ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਕੌਰ, ਫਰੀਦਕੋਟ ਤੋਂ ਜੀ।
ਅੱਛਾ, ਫਰੀਦਕੋਟ ਤੋਂ ਆਏ ਹੋ।
ਪਿੰਡ ਰਾਈਆਂ ਵਾਲ ਕਲਾਂ।
ਅੱਛਾ ਅੱਛਾ, ਤੇ ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ?
ਅਸੀਂ ਜੀ ਉੱਥੇ ਬਾਬਾ ਜੀ ਦੇ ਜਾਂਦੇ ਸੀ, ਉੱਥੇ ਕੈਂਪ ਲੱਗਿਆ ਸੀ ਇਹਨਾਂ ਦਾ ਪਤੋਈ ਖੇੜੇ 'ਚ।
ਅੱਛਾ ਜੀ।
ਉੱਥੇ ਅਸੀਂ ਗਏ ਤੇ ਸਾਨੂੰ ਬਾਬਾ ਜੀ ਨੇ ਕਿਹਾ ਤੁਸੀਂ ਦਵਾਈ ਲੈ ਕੇ ਦੇਖੋ ਵੀ ਇਹਦਾ ਵਰਿੰਦਰ ਭੁੱਲਰ ਦਾ ਕੈਂਪ ਲੱਗਣਾ। ਅਸੀਂ ਹਰਨੀਆਂ ਦੀ ਪ੍ਰੋਬਲਮ, ਪਹਿਲਾਂ ਪੰਜ ਸਰਜਰੀਆਂ ਹੋਈਆਂ ਮੇਰੀਆਂ।
ਕਿੰਨੀ ਹੈ ਜੀ?
ਪੰਜ ਸਰਜਰੀਆਂ ਹੋ ਚੁੱਕੀਆਂ ਪਹਿਲਾਂ।
ਡਾਕਟਰ ਨੂੰ ਸ਼ਰਮ ਨਹੀਂ ਆਈ ਪੰਜਵੀਂ ਕਰਦੇ ਨੂੰ?
ਬਸ ਫਿਰ ਆਪਦੀ ਮਜਬੂਰੀ 'ਚ ਜਾਣਾ ਹੀ ਪੈਂਦਾ, ਜਿਹੜੇ ਆਪਾਂ ਰਸਤੇ ਚੱਲਦੇ ਪਹਿਲਾਂ ਉਸ ਚੱਲੇ, ਹੁਣ ਜਦੋਂ ਆਪਾਂ ਨੂੰ ਕੁਦਰਤ ਵਾਲੇ ਪਾਸੇ ਤੋਰ ਲਿਆ ਵਰਿੰਦਰ ਭੁੱਲਰ, ਆਪਾਂ ਉੱਧਰ ਚੱਲ ਪਏ ਹੁਣ।
ਅੱਛਾ।
ਉਹ ਤਾਂ ਵੀ ਐਵੇਂ ਜਦੋਂ ਮਰਦਾ ਬੰਦਾ ਕੀ ਕਰੂ, ਕੁਛ ਤਾਂ ਕਰੂਗਾ, ਵੀ ਜਾਣਾ ਹੀ ਪੈਂਦਾ ਡਾਕਟਰ ਕੋਲ ਜਾ।
ਪ੍ਰੋਬਲਮ ਕੀ ਹੁੰਦੀ ਸੀ ਹਰਨੀਆਂ ਨਾਲ?
ਹਰਨੀਆਂ ਨਾਲ ਦਰਦ ਹੁੰਦਾ ਸੀ ਜੀ, ਖਾਣਾ ਪੀਣਾ ਹਾਜ਼ਮ ਨਹੀਂ, ਪਿੱਤਾ ਕਢਵਾਤਾ ਪਹਿਲਾਂ ਸੀ ਪਰ।
ਅੱਛਾ, ਤੁਹਾਡਾ ਪਿੱਤਾ ਨਿਕਲ ਗਿਆ, ਫਿਰ ਥੋੜਾ ਲੇਟ ਹੋ ਗਿਆ ਭੁੱਲਰ ਸਾਹਿਬ ਨੂੰ ਮਿਲਣ ਲੱਗੇ ਤੁਸੀਂ।
ਹਾਂਜੀ ਹਾਂਜੀ।
ਲੱਗਦਾ ਸੀ ਜੇ ਭੁੱਲਰ ਸਾਹਿਬ ਨੂੰ ਪਹਿਲਾਂ ਮਿਲਣ ਦੇ ਪਿੱਤਾ ਬਚ ਜਾਂਦਾ?
ਹਾਂਜੀ, ਲੱਗਦਾ ਜੀ ਵੀ ਖਰਾ ਬਚ ਹੀ ਸਕਦੇ ਸੀ। ਇੰਨੀਆਂ ਸਰਜਰੀਆਂ ਜੇ ਪਹਿਲਾਂ ਮਿਲੇ ਹੁੰਦੇ ਤਾਂ। ਤੇ ਉਸ ਤੋਂ ਬਾਅਦ ਅਸੀਂ ਹਰਨੀਆਂ ਦਵਾਈ ਲੈਂਦੇ ਹਾਂ, ਸਾਨੂੰ ਦੋ ਮਹੀਨੇ ਹੋ ਗਏ, ਸੱਤ ਕਿਲੋ weight ਘਟ ਗਿਆ ਸਾਡਾ, weight ਨਹੀਂ ਘਟਿਆ ਸੀ ਕਿਤੇ ਵੀ।
ਅੱਛਾ।
ਸਤਾਸੀ ਕਿਲੋ weight ਸੀਗਾ ਸਾਡਾ, ਹੁਣ ਅੱਸੀ ਕਿਲੋ।
ਅੱਛਾ।
ਹਾਂਜੀ।
ਤੇ ਪ੍ਰੋਬਲਮਾਂ ਕਿਹੜੀਆਂ ਖਤਮ ਹੋ ਗਈਆਂ ਤੁਹਾਡੀਆਂ ਜਿਹੜੀਆਂ ਹਰਨੀਆਂ ਨਾਲ ਹੁੰਦੀਆਂ ਨੇ ਆਮ ਤੌਰ ਤੇ?
ਸਾਡੇ ਐਵੇਂ ਜਿਵੇਂ ਵੀ ਤੇਜ਼ਾਬ ਜ਼ਿਆਦਾ ਬਣਦਾ ਸੀਗਾ, ਜਿਵੇਂ ਚਾਹ ਘਟਾਤੀ ਅਸੀਂ, ਜ਼ਿਆਦਾ ਚਾਹ ਪੀਂਦੇ ਸੀ, ਦੁੱਧ ਪੀਂਦੇ ਸੀ ਸ਼ਾਮ ਵਾਲਾ।
ਨਹੀਂ, ਤੁਹਾਡੇ ਵਰਗੇ ਤਾਂ ਜਿਹੜੇ ਕਹਿੰਦੇ ਨੇ ਕਿਸੇ ਨੂੰ ਕਹਦੇ ਵੀ ਚਾਹ ਛੱਡ ਦਿਓ, ਡਾਕਟਰ ਛੱਡ ਦਿੰਦੇ ਨੇ।
ਨਹੀਂ ਜੀ, ਜਿਹੜੇ ਵੀ ਗੱਲ ਆ, ਮੈਨੂੰ ਪਹਿਲਾਂ ਕੈਂਪ ਦੇ ਵਿੱਚ ਇਹਨਾਂ ਦੀਆਂ ਗੱਲਾਂ ਪਸੰਦ ਆਈਆਂ ਵੀ ਵਧੀਆ ਕਰੀਆਂ ਇਹਨਾਂ ਨੇ, ਵੀ ਜਿਹੜੀਆਂ ਮੇਨ ਗੱਲਾਂ ਦੱਸੀਆਂ ਇਹਨਾਂ ਨੇ, ਕੁਦਰਤ ਨਾਲ ਮਿਲੋ, ਮਿੱਟੀ ਨਾਲ ਆਪਾਂ ਕਨੈਕਸ਼ਨ ਛੱਡ ਚੁੱਕੇ, ਵੀ ਉਹ ਆਪਣਾ ਕਨੈਕਸ਼ਨ ਮਿੱਟੀ ਦੇ ਨਾਲ ਰਹਿਣਾ ਜ਼ਰੂਰੀ ਹੈ।
ਅੱਛਾ, ਜਿਨ੍ਹਾਂ ਦੇ ਹਰਨੀਆਂ ਨੇ ਅ, ਅ, ਮਾਤਾ ਜੀ, ਉਹਨਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਵਾਂਗੂ ਪਿੱਤਾ ਵੀ ਕਢਵਾਉਣ ਬਾਬਤ ਸੋਚ ਰਹੇ ਨੇ ਔਰ ਆਪਰੇਸ਼ਨ ਕਰਾਉਣ ਬਾਬਤ ਸੋਚ ਰਹੇ ਨੇ ਹਰਨੀਆਂ ਦਾ?
ਹਾਂਜੀ, ਉਹਨਾਂ ਨੂੰ ਮੈਂ ਤਾਂ ਕਹਿੰਦਾ ਪਹਿਲਾਂ ਸਿਹਤ ਨੂੰ ਸੰਭਾਲੋ ਆਪਦੀ ਨੂੰ, ਜਿਵੇਂ ਆਪਾਂ ਨੂੰ ਚਾਹ ਕਹਿੰਦੇ ਆ, ਦੁੱਧ ਕਹਿੰਦੇ ਆ, ਫਿਰ ਆਪਾਂ ਡਾਕਟਰ ਸਾਹਿਬ ਨੂੰ ਲਾਂਭਾ ਦੇ ਸਕਦੇ। ਪਹਿਲਾਂ ਜਦੋਂ ਆਪਾਂ ਉਹਦੀਆਂ ਚੀਜ਼ਾਂ ਤੇ ਉਹਦੇ ਮਗਰ ਤੁਰਦੇ ਨਹੀਂ ਸਹੀ, ਉਹ ਚੀਜ਼ਾਂ ਆਪਾਂ ਸਿਹਤ ਸੰਭਾਲ ਕੇ ਫਿਰ ਸਿਹਤ ਸੰਭਾਲੀ ਜਾ ਸਕਦੀ ਹੈ। ਪਹਿਲਾਂ ਆਪਦੇ ਘਰ ਦਾ ਖਾਣਾ ਪੀਣਾ ਸੁਧਾਰ ਕਰੋ, ਘਰ 'ਚ ਸੁਧਾਰ ਕਰੋ, ਫਿਰ ਅੱਗੇ ਜਾ ਕੇ ਸਿਹਤ 'ਚ ਸੁਧਾਰ ਆਉਂਦਾ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ।